ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬੁਟੀਕ ਸੂਟ ਲੈ ਕੇ ਆਏ ਹਾਂ ਤੇ ਆਪਾਂ ਇਹ ਵੀ ਦੱਸਾਂਗੇ ਕਿ ਕਿਹੜੇ ਸਟੱਫ ਦੇ ਉੱਪਰ ਆਪਾਂ ਕਿਸ ਤਰ੍ਹਾਂ ਦਾ ਵਰਕ ਕਰਵਾ ਸਕਦੇ ਹਾਂ ਤੇ ਕਿਹੜੇ ਸੂਟਾਂ ਦਾ ਇਸ ਟਾਈਮ ਬਹੁਤ ਜ਼ਿਆਦਾ ਰਿਵਾਜ ਚੱਲਦਾ ਪਿਆ ਹੈ। ਇਹ ਵਾਲੇ ਜਿਹੜੇ ਸੂਟ ਹੈਗੇ ਆਪਾਂ ਨੇ ਰੈਡੀ ਕੀਤੇ ਹੋਏ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਟੱਫ ਦੀ। ਜਿਹੜਾ ਸਟੱਫ ਹੈਗਾ ਉਹ ਇਸ ਟਾਈਮ ਸਭ ਤੋਂ ਜ਼ਿਆਦਾ ਚੱਲ ਰਿਹਾ ਹੈਗਾ ਸਿਮਰ ਦਾ। Shimmer organza, shimmer georgette, shimmer satin, ਜਿੰਨੇ ਵੀ ਸਟੱਫ ਚੱਲਦੇ ਪਏ ਆ ਸਾਰੇ ਸਟੱਫਸ ਦੇ ਵਿੱਚ ਜਿਹੜਾ ਟਿਸ਼ੂ ਹੈਗਾ ਉਹ ਮਿਕਸ ਆਏਗਾ ਔਰ ਉਹੀ ਸਟੱਫ ਹੈਗਾ ਜਿਹੜਾ ਇਸ ਟਾਈਮ ਬਹੁਤ ਹੀ ਜ਼ਿਆਦਾ ਹੈਗਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ ਆ। ਤੇ ਤੁਸੀਂ ਕੋਈ ਵੀ ਸਟੱਫ ਬਾਈ ਕਰੋਗੇ, ਸਿਮਰ ਵਾਲਾ ਸਟੱਫ ਬਾਈ ਕਰੋਗੇ ਤਾਂ ਮੱਚ ਬੈਟਰ ਰਹੋਗੇ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਟ੍ਰੈਂਡ ਵਿੱਚ ਚੱਲਦਾ ਵਾ। ਔਰ ਉਸ ਦੇ ਉੱਪਰ ਤੁਸੀਂ ਹਲਕਾ ਫੁਲਕਾ ਥ੍ਰੈਡ ਵਰਕ ਕਰਵਾਓ ਚਾਹੇ ਹੈਂਡ ਵਰਕ ਕਰਵਾਓ, ਜੇਕਰ ਘੱਟ ਪ੍ਰਾਈਸ ਦੇ ਵਿੱਚ ਇੱਕ ਤੁਸੀਂ ਸੂਟ ਰੈਡੀ ਕਰਨਾ ਚਾਹੁੰਦੇ ਹੈਗੇ ਹੋ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਲੁੱਕ ਹੈਗੀ ਤੁਸੀਂ ਸੂਟਸ ਨੂੰ ਦੇ ਸਕਦੇ ਹੋ। ਆਪਾਂ ਤੁਹਾਨੂੰ ਆਈਡੀਆਜ਼ ਵੀ ਦੇ ਰਹੇ ਹਾਂ ਹੈਂਡ ਵਰਕ ਦੇ ਵੀ ਪਲੱਸ ਥ੍ਰੈਡ ਵਰਕ ਦੇ ਵੀ। ਤੁਸੀਂ ਆਈਡੀਆਜ਼ ਲੈ ਕੇ ਸੂਟ ਰੈਡੀ ਕਰਵਾ ਸਕਦੇ ਹੈਗੇ ਹੋ ਜਾਂ ਖੁਦ ਵੀ ਰੈਡੀ ਕਰਵਾ ਸਕਦੇ ਹੋ। ਜਸਟ ਆਈਡੀਆਜ਼ ਵੀ ਲੈ ਸਕਦੇ ਹੋ। ਜੇਕਰ ਰੈਡੀ ਵੀ ਕਰਵਾਉਣਾ ਚਾਹੁੰਦੇ ਹੈਗੇ ਤਾਂ ਅਸੀਂ ਤੁਹਾਨੂੰ ਉਹ ਵੀ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਰੈਡੀ ਕਰਕੇ ਦਿਆਂਗੇ। ਜਿੰਨੇ ਵੀ ਸੂਟ ਆਪਾਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਰਹੇ ਹਾਂ, ਸਾਰੇ ਦੇ ਸਾਰੇ ਸੂਟ ਆਪਾਂ ਰੈਡੀ ਕਰ ਚੁੱਕੇ ਹਾਂ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੈਗੇ ਤੇ ਸਭ ਦਾ ਜਿਹੜਾ ਪ੍ਰਾਈਸ ਹੈਗਾ ਸੂਟਸ ਦੇ ਉੱਪਰ ਮੈਂਸ਼ਨ ਕੀਤਾ ਹੋਇਆ ਹੈ। ਇਹ ਵਾਲੇ ਜਿਹੜੇ ਸੂਟ ਹੈਗੇ ਪਿਓਰ ਕਰੇਪ ਦੇ ਉੱਪਰ ਹੋਣਗੇ, ਪਿਓਰ ਚਨੌਨ ਦਾ ਜਿਹੜਾ ਇਹਨਾਂ ਦੇ ਨਾਲ ਦੁਪੱਟਾ ਹੋਏਗਾ, ਹੈਂਡ ਵਰਕ ਦਾ ਸੂਟ ਹੋਏਗਾ। ਪ੍ਰਾਈਸ ਹੋਏਗਾ ਸਿਰਫ 3450 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਏਗਾ। ਇਹ ਵਾਲੇ ਵੀ ਸੂਟ ਹੈਗੇ ਜਿਹੜੇ ਹੈਂਡ ਵਰਕ ਦੇ ਉੱਪਰ ਹੋਣਗੇ, ਸਿਮਰ ਦੇ ਉੱਪਰ ਰਹਿਣ ਵਾਲੇ ਹੈਗੇ ਆ ਤੇ ਜਿਸ ਦੇ ਨਾਲ ਜਿਹੜੀ ਬਾਟਮ ਹੋਏਗੀ, ਬਾਟਮ ਦੇ ਉੱਪਰ ਵੀ ਹੈਂਡ ਵਰਕ ਹੋਏਗਾ। ਇਹ ਵਾਲੇ ਵੀ ਸਿਮਰ ਦੇ ਉੱਪਰ ਹੋਣਗੇ, ਟਾਈ ਐਂਡ ਡਾਈ ਸਿਮਰ ਦਾ ਜਿਹੜਾ ਸਟੱਫ ਹੋਏਗਾ ਜਿਸ ਦੇ ਉੱਪਰ ਹੈਂਡ ਵਰਕ ਹੋਏਗਾ ਵੀ ਹੈਂਡ ਵਰਕ ਦੇ ਪੀਸ ਹੋਣਗੇ, ਸਿਮਰ ਦੇ ਉੱਪਰ ਹੋਣਗੇ। ਲੁੱਕ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ। ਜਿਹੜਾ ਵੀ ਤੁਸੀਂ ਸਟੱਫ ਬਾਈ ਕਰ ਰਹੇ ਹੋ, ਜੇਕਰ ਤੁਸੀਂ ਉਹਦੇ ਉੱਪਰ ਹੈਂਡ ਵਰਕ ਕਰਵਾਉਣਾ ਚਾਹੁੰਦੇ ਹੈਗੇ ਤਾਂ ਸਟੱਫ ਤੁਸੀਂ ਪਲੇਨ ਬਾਈ ਕਰੋਗੇ ਤਾਂ ਜਿਹੜੀ ਵਰਕ ਦੀ ਫਿਨਿਸ਼ਿੰਗ ਹੋਏਗੀ ਉਹ ਬਹੁਤ ਹੀ ਜ਼ਿਆਦਾ ਆਏਗੀ। ਸੈਲਫ ਜਿਹੜਾ ਆਪਾਂ ਸਟੱਫ ਯੂਜ਼ ਕਰਦੇ ਹਾਂ, ਜਿਵੇਂ ਬਾਂਧਨੀ ਪ੍ਰਿੰਟਸ ਦੇ ਉੱਪਰ ਆਪਾਂ ਹੈਂਡ ਵਰਕ ਕਰਦੇ ਹਾਂ ਜਾਂ ਕੋਈ ਹੋਰ ਆਪਾਂ ਮਤਲਬ ਪ੍ਰਿੰਟ ਦੇ ਉੱਪਰ ਹੈਂਡ ਵਰਕ ਕਰਦੇ ਹਾਂ ਤਾਂ ਲੁੱਕ